ਪਰ ਭਲਾ ਗੁਰੂ ਜੀ, ਮੈਨੂੰ ਭੈਣ ਅਤੇ ਭਣਵਈਏ ਦੋਨੋਂ ਪਏ ਮਿੰਨਤਾਂ ਕਰਦੇ ਹਨ, ਤੁਸੀਂ ਕਰਤਾਰ ਵੱਲ ਦੇਖੋ ਔਰ ਮੇਰੇ ਪਰ ਮਿਹਰ ਕਰੋ ਜੀ। ਤਾਂ ਗੁਰੂ ਨਾਨਕ ਦੇਵ ਜੀ ਨੇ ਕਿਹਾ, ਬਾਲਾ, ਤੇਰਾ ਵੀ ਆਖਿਆ ਫੇਰਿਆ ਨਹੀਂ ਜਾਂਦਾ। ਜਾਂਦਾ। ਤਾਂ ਬਾਲੇ ਗੁਰੂ ਨਾਨਕ ਦੇਵ ਜੀ ਦੇ ਅੱਗੇ ਮੱਥਾ ਟੇਕਿਆ। ਫੇਰ ਬੇਬੇ ਨਾਨਕੀ ਅਤੇ ਭਾਈ ਜੈ ਰਾਮ ਨੇ ਬਾਲੇ ਨੂੰ ਆਖਿਆ, ਸੁਣ ਭਾਈ ਬਾਲਾ, ਅੱਜ ਤੁਸੀਂ ਸਾਨੂੰ ਨਵੇਂ ਸਿਰੇ ਨਾਨਕ ਜੀ ਦਿੱਤਾ ਹੈ। ਤਾਂ ਇੱਕ ਸੌ ਪੈਂਤੀ ਰੁਪਏ ਨਾਨਕ ਜੀ ਨਵਾਬ ਪਾਸੋਂ ਚੁਕਾਏ ਮਿਲੇ ਅਤੇ ਸਤਾਰਾਂ ਸੌ ਰੁਪਈਆ ਹੋਰ ਪੇਸ਼ਗੀ ਮਿਲਿਆ। ਤਾਂ ਜੈ ਰਾਮ ਨੇ ਬਾਬੇ ਨਾਨਕ ਜੀ ਨੂੰ ਆਖਿਆ, ਘਰ ਆਇਓ। ਬਾਬਾ ਨਾਨਕ ਜੀ ਰੁਪਏ ਲੈ ਕੇ ਆਪਣੇ ਹੱਟ ਆ ਕਰ ਬੈਠ ਗਏ। ਗੁਰੂ ਨਾਨਕ ਦੇਵ ਜੀ ਫੇਰ ਆਣ ਕੇ ਮੋਦੀ ਖਾਨੇ ਦੇ ਵਿੱਚ ਬੈਠ ਗਏ। ਰੁਪਏ ਲੈ ਕੇ ਆਪਣੇ ਹੱਟ ਵਿੱਚ ਆ ਕੇ ਬੈਠੇ। ਕਾਰਖਾਨਿਆਂ ਵਾਲੇ ਲੋਕ ਆਏ, ਸੋ ਸਭ ਆ ਕਰ ਬਾਬੇ ਨਾਨਕ ਜੀ ਨੂੰ ਮੁਬਾਰਕਾਂ ਲੱਗੇ ਦੇਣ ਅਤੇ ਵਧਾਈਆਂ ਦੇਣ ਲੱਗੇ।